ਪਸ਼ੂਆਂ ਨੂੰ ਥਨੇਲਾ ਰੋਗ ਆ ਗਿਆ ਤਾਂ ਆਹ ਦੇਸੀ ਖੁਰਾਕ ਵਰਤੋ। ਕਿਸਾਨ ਦੋਸਤੋ, ਤੁਹਾਨੂੰ ਦੱਸਾਂਗੇ ਵੀ ਜਿਹੜੇ ਪਸ਼ੂ ਨੂੰ ਥਨੇਲਾ ਰੋਗ ਆ ਗਿਆ ਜਾਂ ਗੰਢ ਬਣ ਗਈ ਜਾਂ ਪਸ਼ੂ ਦੇ ਦੁੱਧ ਚੋਂ ਸਿੱਦੀਆਂ ਆਉਂਦੀਆਂ ਜਾਂ ਖੂਨ ਆਉਂਦਾ, ਬਹੁਤ ਤਰ੍ਹਾਂ ਦੇ ਆਪਾਂ ਟੌਪਿਕ ਪਾ ਵੀ ਰੱਖੇ ਆਪਣੀ ਚੈਨਲ ਦੇ ਉੱਪਰ। ਜੇ ਭਰਾ ਨੇ ਨਹੀਂ ਵੀ ਦੇਖੇ, ਤੁਸੀਂ ਉਹ ਵੀ ਦੇਖ ਸਕਦੇ ਹੋ। ਅਲੱਗ-ਅਲੱਗ ਟੌਪਿਕ ਹੁੰਦੇ ਆਗੇ ਤੇ ਇਹ ਵੀ ਟੌਪਿਕ ਆ ਜਿਹੜਾ ਨਾਲ ਤਾਂ ਇਹ ਸਸਤਾ ਗਾ, ਨਾਲੇ ਵਧੀਆ ਚੀਜ਼ ਆ। ਕਿਸੇ ਵੀ ਤਰ੍ਹਾਂ ਦੀ ਜੇ ਪਸ਼ੂ ਦੁੱਧ ਘੱਟ ਆਉਂਦਾ ਕਿਸੇ ਥਣ 'ਚ, ਉਹ ਵੀ ਪੂਰਾ ਕਰ ਦੂਗਾ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਤੇ ਅਖੀਰ ਤੱਕ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਸੀਂ ਇਹੀ ਵੀਡੀਓ ਆਪਣੀ ਫੇਸਬੁੱਕ ਪੇਜ ਉੱਪਰ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਇਹ ਆਪਾਂ ਦੋ ਤਿੰਨ ਚੀਜ਼ਾਂ ਹੀ ਲੈਣੀਆਂ। ਨੰਬਰ 1 ਤੇ ਆਪਾਂ ਲੈਣੀ ਆ ਖੰਡ। ਇੱਕ ਦਿਨ ਦੀ ਅੱਧਾ ਕਿਲੋ ਖੰਡ ਲੈਣੀ ਆ। ਆਪਾਂ ਇਹ ਨੁਕਤਾ ਜਿਹੜਾ 4 ਦਿਨ ਵਰਤਣਾ। ਅੱਧਾ ਕਿਲੋ ਖੰਡ ਲੈ ਲੈਣੀ ਆ, ਅੱਧਾ ਕਿਲੋ ਹੀ ਨਿੰਬੂ ਲੈਣੇ ਆ। ਨਿੰਬੂਆਂ ਨੂੰ ਤੁਸੀਂ ਕੱਟ ਲੈਣਾ, ਇੱਕ ਨਿੰਬੂ ਦੇ ਚਾਰ ਹਿੱਸੇ ਬਣਾ ਲੈਣੇ ਆ ਤੇ ਖੰਡ ਦੇ ਵਿੱਚ ਪਾ ਕੇ ਤੁਸੀਂ ਉਹਨਾਂ ਨੂੰ ਮਸਲਣਾ ਚੰਗੀ ਤਰ੍ਹਾਂ। ਇਸ ਤਰ੍ਹਾਂ ਖੰਡ ਲੈ ਲੈਣੀ ਆ, ਨਾਲ ਨਿੰਬੂ ਲੈ ਕੇ ਇਸ ਤਰ੍ਹਾਂ ਮਸਲਣਾ, ਨਾਲੇ ਤਾਂ ਉਹਨਾਂ ਦਾ ਪਾਣੀ ਨਿਕਲ ਜੇ ਨਿੰਬੂਆਂ ਦਾ, ਨਾਲੇ ਜਿਹੜਾ ਖੰਡ ਆ ਉਹ ਖੁਰ ਜੇ। ਜਦੋਂ ਖੁਰ ਗਈ ਚੰਗੀ ਤਰ੍ਹਾਂ ਖੰਡ, ਫੇਰ ਤੁਸੀਂ ਪਸ਼ੂ ਨੂੰ ਧਰਨਾ। ਧਰਨਾ ਇਹ ਜਿਹੜਾ ਨੁਕਤਾ ਹੈਗਾ ਸ਼ਾਮ ਨੂੰ ਦੇਣਾਗਾ। ਪਸ਼ੂ ਨੂੰ ਪੱਠੇ ਖਵਾ ਕੇ ਉਦੋਂ ਬਾਅਦ ਦੇ ਵਿੱਚ ਇਹ ਨੁਕਤਾ ਦੇ ਦਿਓ। 4 ਦਿਨ ਇਹ ਨੁਕਤਾ ਵਰਤ ਲਿਓ। 4 ਦਿਨਾਂ ਦੇ ਵਿੱਚ ਵਿੱਚ ਪਸ਼ੂ ਦੇ ਤੁਹਾਡੇ ਦੇ ਦੁੱਧ ਥਣ ਚੋਂ ਘੱਟ ਆਉਂਦਾ ਗਾ ਜਾਂ ਸਿੱਦੀਆਂ ਆਉਂਦੀਆਂ ਗੀਆਂ ਜਾਂ ਥਣ ਛੋਟਾ ਗਾ, ਕਿਸੇ ਵੀ ਤਰ੍ਹਾਂ ਦੀ ਦਿੱਕਤ ਆ ਉਹ ਠੀਕ ਹੋ ਜੂਗੀ 4 ਦਿਨਾਂ ਦੇ ਵਿੱਚ ਵਿੱਚ। ਬਹੁਤ ਵਧੀਆ ਰਿਜ਼ਲਟ ਆ ਇਹਦਾ। 4 ਤੋਂ 5 ਦਿਨ ਤੁਸੀਂ ਇਹ ਨੁਕਤਾ ਵਰਤ ਸਕਦੇ ਹੋ। ਨਾਲੇ ਸਸਤਾ ਇਹ ਨੁਕਤਾ, ਨਾਲੇ ਕੋਈ ਮਹਿੰਗਾ ਨੁਕਤਾ ਨਹੀਂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।